ਮੇਰਾ ਕੰਮ ਹੈ ਗੱਡੀਆਂ ਸੇਲ ਪਰਚੇਜ਼ ਦਾ। ਲਾਰਡ ਮੋਟਰਸ ਦੇ ਨਾਮ ਤੇ ਮੇਰੀ ਦੁਕਾਨ ਹੈਗੀ ਇੱਥੇ ਛੇਹਰਟੇ ਜੀਟੀ ਰੋਡ, ਹਨੂਮਾਨ ਮੰਦਿਰ ਸਾਹਮਣੇ। ਤੇ ਸਾਡੀ ਆ ਗੱਡੀਆਂ ਸੜਕ ਤੇ ਲੱਗੀਆਂ ਵਾ, ਅਸੀਂ ਗੱਡੀਆਂ ਦਾ ਵਪਾਰ ਕਰਦੇ ਆ, ਪਰ ਆ ਲਾਗੇ ਰਹਿਮਤ ਹਸਪੀਟਲ ਹੈਗਾ ਵਾ ਤੇ ਗਿੱਲ ਡਾਕਟਰ ਦਾ ਨਾਮ ਹੈਗਾ ਵਾ। ਉਹਨਾਂ ਨੇ ਆ ਕੇ, ਅਸੀਂ ਜਦੋਂ ਵੀ ਨਹੀਂ ਹੁੰਦੇ, ਆ ਮੁੰਡਾ ਸਾਡੀ ਦੁਕਾਨ ਤੇ ਛੋਟਾ ਲੱਗਾ ਵਾ, ਅਸੀਂ ਜਦੋਂ ਨਹੀਂ ਹੁੰਦੇ ਤੇ ਜ- ਆ ਕੇ ਉਹਨੂੰ ਮੁੰਡੇ ਨੂੰ ਕਹਿੰਦਾ ਵਾ ਵੀ ਮੈਂ ਤੇਰੇ ਗੋਲੀ ਮਾਰ ਦੇਣੀ, ਗੱਡੀਆਂ ਸਾਈਡ ਤੋਂ ਹਟਾ ਲਾ। ਮੋਸਟਲੀ ਕੀ ਹੁੰਦਾ ਵਾ ਵੀ ਉਹ ਸਾਨੂੰ ਕਹਿੰਦੇ ਆ, ਸਾਨੂੰ ਪਤਾ ਵਾ ਵੀ ਆਂਢ ਗੁਆਂਢ 'ਚ ਥੋੜੀ ਪ੍ਰੋਬਲਮ ਹੈਗੀ, ਪਰ ਅਸੀਂ ਸਾਰਿਆਂ ਨਾਲ ਕੋਆਪਰੇਟ ਕਰਦੇ ਆਂ ਵੀ ਭਾਜੀ ਕਰ ਦਾਂਗੇ, ਕਰ ਦਾਂਗੇ, ਇਸ ਤਰ੍ਹਾਂ ਕਰ ਦਿੰਦੇ, ਕਰ ਦਿੰਦੇ। ਤੇ ਮੁੰਡਾ ਅੱਜ ਲੇਟ ਆਇਆ, ਉਹਨੇ ਕੀਤੀਆਂ ਨਹੀਂ। ਆ ਕੇ ਫੇਰ ਉਹਨੇ ਧਮਕੀ ਲਾਈ ਵੀ ਮੈਂ ਪਿਸਤੌਲ ਮਾਰ ਦੇਣੀ ਤੇਰੇ, ਗੋਲੀ ਮਾਰ ਦੇਣੀ ਆ, ਤੇ ਗੱਡੀਆਂ ਸਾਈਡ ਤੇ ਕਰ ਲਓ। ਫਿਰ ਆ ਕੇ ਆਪਣਾ ਉਹਨੇ ਕਰਿੰਦਾ ਭੇਜਿਆ ਵਰਕਰ, ਉਹਨੇ ਆ ਕੇ ਆਹ ਸ਼ਟਰ ਆਪੇ ਹੀ ਥੱਲੇ ਬੰਦ ਕਰਤਾ। ਮਤਲਬ ਕਿ ਉਹ ਬਦਮਾਸ਼ੀ ਕਰਨ ਡਿਆ ਸੀ ਪੂਰੀ ਕੇ। ਬਾਅਦ ਚ ਮੋਹਤਬਾਰ ਰਮਨ ਕੁਮਾਰ ਰੰਮੀ ਸਾਡੇ ਕੌਂਸਲਰ ਸਾਹਿਬ ਹੈ ਇੱਥੋਂ ਦੇ, ਤੇ ਉਹ ਆਏ, ਉਹ ਆ ਕੇ ਗੱਲ ਕਰਨ ਦੇ, ਗੱਲ ਸਾਡੀ ਖਤਮ ਹੋ ਗਈ। ਉਹਨਾਂ ਨੇ ਕਿਹਾ ਵੀ ਗੱਡੀਆਂ ਚੁੱਕ ਲਓ, ਅਸੀਂ ਗੱਡੀਆਂ ਉੱਥੋਂ ਚੁੱਕ ਲਈਆਂ ਆਪਣੀਆਂ। ਫਿਰ ਆ ਕੇ ਉਹਨਾਂ ਨੇ ਆਪਣੇ ਬੰਦੇ ਸੱਦੇ, ਵੀਹ ਪੰਜੀ ਜਾਣੇ ਸੀਗੇ ਕੋਈ, ਉਹਨਾਂ ਦਾ ਮੇਰੇ ਹਿਸਾਬ ਨਾਲ ਵਪਾਰ ਹੈਗਾ ਕੋਈ ਸ਼ਰਾਬ ਦੇ ਠੇਕੇ ਠੁਕੇ ਆ। ਦੋ ਕੈਂਪਰਾਂ, ਸਕਾਰਪੀਓ ਤੇ ਕ੍ਰਿਸਟਾ ਆਈ ਸੀ, ਹਥਿਆਰ ਲੈ ਕੇ ਆਏ, ਉਹ ਪਿਸਟਲ ਹੱਥ 'ਚ ਫੜੇ ਸੀ, ਕਰ ਕਿਰਪਾਨਾਂ ਗੰਡਾਸੇ ਸਭ ਫੜਿਆ ਹੋਇਆ ਸੀ ਉਹਨਾਂ ਨੇ। ਤੇ ਆ ਸਾਡਾ ਮੁੰਡਾ ਛੋਟਾ, ਇਹਨੂੰ ਕੁੱਟਿਆ ਵੀ ਆ ਡਾਕਟਰ ਨੇ, ਆਪ ਆਪ ਕੁੱਟਿਆ ਇਹਨੂੰ, ਤੇ ਫਿਰ ਇਹ ਜਾਨ ਛੁਡਾ ਕੇ ਭੱਜਿਆ। ਸੀਸੀਟੀਵੀ 'ਚ ਸਾਰਾ ਕੁਝ ਰਿਕਾਰਡ ਹੈਗਾ ਵਾ, ਉਸ ਤਰ੍ਹਾਂ ਵੀ ਕੈਮਰੇ 'ਚ ਰਿਕਾਰਡ ਆ, ਆ ਸ਼ਟਰ ਬੰਦ ਕਰਦੇ ਦੀ ਵੀ ਵੀਡੀਓ ਹੈਗੀ ਆ। ਤੇ ਇਹ ਗੁੰਡਾਗਰਦੀ ਅਸੀਂ ਨਹੀਂ ਚੱਲਣ ਦੇਣੀ। ਪੁਲਿਸ ਨੂੰ ਆਪਾਂ ਦਰਖਾਸਤ ਦਿੱਤੀ ਹੋਈ ਆ, ਜੋ ਬਣਦੀ ਕਾਰਵਾਈ ਸਖਤ ਤੋਂ ਸਖਤ ਇਹਨਾਂ ਤੇ ਕੀਤੀ ਜਾਵੇ।
ਮਾਮਲਾ ਅੱਜ ਦੁਪਹਿਰੇ ਤੇ ਇਹਨਾਂ ਦੀ ਲਾਡ ਕਾਰਾਂ ਦੀ ਦੁਕਾਨ ਆ, ਸੇਲ ਪਰਚੇਜ਼ ਦਾ ਇਹਨਾਂ ਦਾ ਕੰਮ ਆ। ਇਸ਼ੂ ਗੱਡੀਆਂ ਲੋਨ ਤੋਂ ਡਾਕਟਰ ਸਾਹਿਬ ਨੂੰ ਇਹ ਇਹ ਕੰਪਲੇਂਟ ਹੈਗੀ ਹੈ ਇਹਨਾਂ ਤੋਂ ਕਿ ਇਹ ਗੱਡੀਆਂ ਉਹਨਾਂ ਦੇ ਹਸਪੀਟਲ ਦੇ ਅੱਗੇ ਲਾਉਂਦੇ ਆ। ਇਹ ਗੱਲ ਜਿਹੜੀ ਹੈਗੀ ਆ, ਉਹਨਾਂ ਨੇ ਬਜਾਏ ਇਹ ਦੁਕਾਨਦਾਰ ਆ ਜਿਹੜੇ ਇੱਥੇ ਆਈਏ ਲਾਡ ਤੇ ਜਾਂ ਉਹ ਅਹ, ਰੋਹਿਤ ਕੁਮਾਰ, ਉਹਨਾਂ ਦੇ ਪੇਰੈਂਟਸ ਨੂੰ ਦਿੰਦੇ ਜਾਂ ਇੱਥੇ ਲਾਗੇ ਸਾਡੇ ਕਾਉਂਸਲਰ ਆ ਰੰਮੀ ਜੀ, ਉਹਨਾਂ ਨੂੰ ਡਾਕਟਰ ਸਾਹਿਬ ਕਹਿੰਦੇ ਕਿ ਮਤਲਬ ਇਹ ਮੈਨੂੰ ਪ੍ਰੋਬਲਮ ਹੈਗੀ ਆ, ਇਸ਼ੂ ਹੈਗਾ ਵਾ। ਬਜਾਏ ਕਿਸੇ ਮੋਹਤਬਾਰ ਬੰਦੇ ਦੇ ਜਾਂ ਪੇਰੈਂਟਸ ਦੇ ਧਿਆਨ ਤੋਂ ਲਿਆਉਣ ਤੋਂ ਬਗੈਰ ਉਹਨਾਂ ਨੇ ਪਹਿਲਾਂ ਪੁਲਿਸ ਦੇ ਰਾਹੀਂ ਇੱਥੋਂ ਗੱਡੀਆਂ ਚੁਕਾਉਣ ਦੀ ਕੋਸ਼ਿਸ਼ ਕੀਤੀ। ਦੋ ਤਿੰਨ ਦਫਾ ਜੇ ਉਹ ਤੋਂ ਨਹੀਂ ਹੋਏ, ਉਸ ਤੋਂ ਅੱਜ ਉਹਨਾਂ ਨੇ ਡਾਕਟਰ ਸਾਹਿਬ ਨੇ ਆਪਣੇ ਦੋਸਤਾਂ ਨੂੰ ਬੁਲਾ ਕੇ, ਕੋਈ ਠੇਕੇਦਾਰ ਹੈਗੇ ਆ ਜਿਨ੍ਹਾਂ ਕੋਲ ਸ਼ਰਾਬ ਦੇ ਠੇਕੇ ਵਗੈਰਾ ਹੈਗੇ ਆ, ਉਹਨਾਂ ਲਿਆ ਕੇ ਉਹਨਾਂ ਨੇ ਆ ਕੇ, ਫਰਜ਼ ਬਣਦਾ ਸੀ ਮੋਹਤਬਾਰ ਬੰਦੇ ਦਾ ਕਿ ਆ ਕੇ ਪਹਿਲਾਂ ਇਹਨਾਂ ਨਾਲ ਗੱਲ ਕੀਤੀ ਜਾਵੇ। ਬਜਾਏ ਗੱਲਬਾਤ ਕਰਨ ਤੋਂ ਪਿਸਤੌਲਾਂ ਲਹਿਰਾਈਆਂ ਗਈਆਂ ਵਾ, ਦਾਤਰ ਕਿਰਪਾਨਾਂ ਲਹਿਰਾਈਆਂ ਗਈਆਂ, ਜੋ ਸਰਾਸਰ ਗੁੰਡਾਗਰਦੀ ਆ। ਔਰ ਉਹਦੇ ਨਾਲ ਨਾਲ ਇਹ ਵੀ ਬੋਲਿਆ ਗਿਆ ਵਾ ਕਿ ਸਾਨੂੰ ਪੁਲਿਸ ਦਾ ਕੋਈ ਡਰ ਖੋਫ ਨਹੀਂ ਹੈਗਾ। ਪੁਲਿਸ ਦਾ ਉਹ ਲੜਾਈ ਆ ਝਗੜਾ ਅਸੀਂ ਰੋਜ਼ ਹੀ ਸੌ ਬੰਦਾ ਸਾਡੇ ਨਾਲ ਹੁੰਦਾ ਵਾ, ਸਾਡੀ ਟੀਮ ਦੇ ਵਿੱਚ ਹੁੰਦਾ ਵਾ, ਲੜਾਈਆਂ ਝਗੜੇ ਤਾਂ ਅਸੀਂ ਰੋਜ਼ ਕਰਦੇ ਆ। ਸੋ ਅਸੀਂ ਪ੍ਰਸ਼ਾਸਨ ਕੋ ਖਾਸ ਵਿਸ਼ੇਸ਼ ਤੌਰ ਤੇ ਸੀਪੀ ਸਾਹਿਬ ਕੋ ਮੰਗ ਕਰਦੇ ਆ ਕਿ ਐਸੇ ਗੁੰਡਾ ਅਨਸਰ ਜਿਹੜੇ ਆ ਆ ਕੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਹਨ, ਇਲਾਕੇ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੇ ਹਨ, ਉਹਨਾਂ ਲੋਕਾਂ ਦੇ ਬਰਖਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਔਰ ਛੇਹਰਟੇ ਵਾਸੀਆਂ ਨੂੰ ਵਿਸ਼ਵਾਸ ਹੋਣਾ ਦਵਾਇਆ ਜਾਵੇ ਕਿ ਗਾਂਹ ਤੋਂ ਅਗਰ ਐਸੀ ਕੋਈ ਗੁੰਡੇਗਰਦੀ ਹੁੰਦੀ ਆ ਤੇ ਇਮੀਡੀਏਟ ਤੌਰ ਤੇ ਐਕਸ਼ਨ ਹੋਏਗਾ। ਜਿਸ ਤਰ੍ਹਾਂ ਮੇਰੇ ਸਾਥੀਆਂ ਨੇ ਦੱਸਿਆ ਕਿ ਕੱਲ ਰਾਤ ਤੱਕ ਅਗਰ ਜੇ ਕੋਈ ਐਕਸ਼ਨ ਨਹੀਂ ਹੁੰਦਾ ਤੇ ਪਰਸੋਂ ਆਪਾਂ ਕੋਈ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਸਰਕਾਰ ਔਰ ਪ੍ਰਸ਼ਾਸਨ ਦੇ ਖਿਲਾਫ ਆਪਾਂ ਜੋ ਵੀ ਆਪਣੀਆਂ ਮੰਗਾਂ ਰੱਖਾਂਗੇ ਔਰ ਖਿਲਾਫ ਇਹਨਾਂ ਦੇ ਜੋ ਵੀ ਸਾਡੇ ਕੋਲ ਹੋ ਸਕਿਆ ਛੇਹਰਟਾ ਸਾਰਾ ਬੰਦ ਕਰਾਵਾਂਗੇ। ਨੈਣਗੜ੍ਹ ਬੰਦ ਹੋਏਗਾ, ਛੇਹਰਟਾ ਬਾਜ਼ਾਰ ਬੰਦ ਹੋਏਗਾ, ਖੰਡ ਵਾਲਾ ਬੰਦ ਹੋਏਗਾ, ਸਾਰਾ ਜਿਹੜੇ ਆਪਾਂ ਆਟੋ ਯੂਨੀਅਨ ਔਰ ਜਿੰਨੀਆਂ ਵੀ ਛੇਹਰਟੇ ਦੀਆਂ ਜਿਹੜੀਆਂ ਦੁਕਾਨਦਾਰ ਯੂਨੀਅਨ ਆ, ਸਾਰਿਆਂ ਨੇ ਸਾਨੂੰ ਸਾਡੇ ਨਾਲ ਸਮਰਥਨ ਦਿੱਤਾ ਵਾ। ਵਿਸ਼ੇਸ਼ ਤੌਰ ਤੇ ਕਾਰ ਐਸੋਸੀਏਸ਼ਨ ਨੇ ਸਾਰੇ ਸਾਥੀ ਅੱਜ ਆਏ ਆ, ਹੁਣ ਇਹਨਾਂ ਕੋਲ ਸਾਰੇ ਪਹੁੰਚੇ ਹਨ ਔਰ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਕੱਲ ਰਾਤ ਤੱਕ ਅਗਰ ਜੇ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਪਰਸੋਂ ਅਸੀਂ ਪੁਲਿਸ ਦੇ ਖਿਲਾਫ ਇੱਥੇ ਧਰਨਾ ਦੇਵਾਂਗੇ।
ਅੱਜ ਛੇਹਰਟੇ ਦੇ ਵਿੱਚ ਗੁੰਡਾਗਰਦੀ ਦਾ ਨਾਚ ਦੇਖਿਆ ਗਿਆ। ਦੁਕਾਨਦਾਰਾਂ ਵੱਲੋਂ ਪਹਿਲੇ ਹੀ ਜਿਹੜਾ ਮੰਦੇ ਦੀ ਲਹਿਰ ਹੈ, ਉਹਨੂੰ ਝੱਲਿਆ ਜਾ ਰਿਹਾ ਹੈ। ਛੇਹਰਟੇ ਦੇ ਵਿੱਚ ਅੱਜ ਇੱਕ ਦੁਕਾਨ ਤੇ ਲਗਭਗ ਸੌ ਦੇ ਕਰੀਬ ਵਿਅਕਤੀ ਸੀ, ਜਿਨ੍ਹਾਂ ਦੇ ਹੱਥ ਦੇ ਵਿੱਚ ਹਥਿਆਰ ਸੀ, ਦਾਤਰ ਸੀ, ਵੈਪਨ ਸੀ, ਜਿਹਦੀ ਸੀਸੀਟੀਵੀ ਫੁਟੇਜ ਸਾਡੇ ਕੋਲ ਮੌਜੂਦ ਆ। ਇੱਥੇ ਆ ਕੇ ਧਮਕਾਇਆ ਗਿਆ, ਦੁਕਾਨ ਬੰਦ ਕਰ ਦਿੱਤੀ ਗਈ ਤੇ ਇੱਥੋਂ ਦੇ ਵਰਕਰ ਨੂੰ ਕੁੱਟਿਆ ਗਿਆ। ਮੈਂ ਸੀਪੀ ਸਾਹਿਬ ਕੋਲ ਮੰਗ ਕਰਦਾ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੀ ਗੁੰਡਾਗਰਦੀ ਹੋ ਰਹੀ ਆ, ਇਹਨੂੰ ਨਕੇਲ ਕਿਉਂ ਨਹੀਂ ਪਾਈ ਜਾ ਰਹੀ? ਪਹਿਲੇ ਤੇ ਲੁੱਟਾਂ ਖੋਹਾਂ, ਚੈਨੀਆਂ ਦੀਆਂ ਵਾਰਦਾਤਾਂ ਚੱਲਦੀਆਂ ਪਈਆਂ ਸੀ। ਅੱਜ ਦਿਨ ਦਿਹਾੜੇ ਛੇਹਰਟੇ ਦੇ ਵਿੱਚ ਜਿਹੜਾ ਗੁੰਡਾਗਰਦੀ ਦਾ ਨਾਚ ਹੋਇਆ ਏ, ਉੱਥੇ ਮੌਕੇ ਤੇ ਸਾਡੇ ਮੇਰੇ ਛੋਟੇ ਵੀਰ ਰੰਬੀ ਕੌਂਸਲਰ ਜੀ ਮੌਜੂਦ ਸੀ, ਹੋਰ ਪ੍ਰਧਾਨ ਵੀ ਮੌਜੂਦ ਸੀ, ਪਰ ਉਹਨਾਂ ਨਾਲ ਵੀ ਬਦਤਮੀਜ਼ੀ ਕੀਤੀ ਗਈ, ਉਹਨਾਂ ਨਾਲ ਵੀ ਗੁੰਡਾਗਰਦੀ ਪੇਸ਼ ਕੀਤੀ ਗਈ। ਮੇਰੀ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਜੇ ਇਹਨਾਂ ਗੁੰਡਾ ਅਨਸਰਾਂ ਖਿਲਾਫ ਕਾਰਵਾਈ ਨਾ ਕੀਤੀ ਗਈ, ਪਰਚਾ ਦਰਜ ਨਾ ਕੀਤਾ ਗਿਆ, ਤੇ ਛੇਹਰਟੇ ਦੇ ਦੁਕਾਨਦਾਰ ਤੇ ਜਿੰਨੇ ਮੋਹਤਬਰ ਵਿਅਕਤੀ ਆ, ਸਾਰਿਆਂ ਨੂੰ ਨਾਲ ਲੈ ਕੇ ਇਲਾਕਾ ਵੀ ਬੰਦ ਕੀਤਾ ਜਾਏਗਾ ਤੇ ਛੇਹਰਟੇ ਚੌਂਕ 'ਚ ਧਰਨਾ ਲਗਾਇਆ ਜਾਏਗਾ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤੁਸੀਂ ਆਪ ਹੀ ਦੇਖ ਸਕਦੇ ਜੋ ਕਿ ਦਿਨ ਦਿਹਾੜੇ ਦੁਕਾਨਾਂ ਦੇ ਉੱਪਰ ਆ ਕੇ ਗੁੰਡਾਗਰਦੀ ਕਰਨੀ, ਤਲਵਾਰਾਂ ਲਹਿਰਾਉਣੀਆਂ, ਵੈਪਨ ਲਹਿਰਾਉਣੇ, ਤੇ ਹਾਲੇ ਤੱਕ ਦੁਪਹਿਰ ਦੀ ਇਹ ਕੰਮ ਹੋ ਚੁੱਕਿਆ ਏ, ਲਗਭਗ ਸ਼ਾਮ ਹੋ ਚੁੱਕੀ ਆ ਤੇ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਜਵਾਬ ਨਹੀਂ ਮਿਲਿਆ। ਪ੍ਰਸ਼ਾਸਨ ਇਹੋ ਕਹਿ ਰਿਹਾ ਏ ਕਿ ਅਸੀਂ ਇਨਕੁਆਇਰੀ ਕਰ ਰਹੇ ਹਾਂ। ਸੀਸੀਟੀਵੀ ਫੁਟੇਜ ਹੋਣ ਦੇ ਬਾਵਜੂਦ ਜੇ ਹਾਲੇ ਤੱਕ ਇਨਕੁਆਇਰੀ ਚੱਲਦੀ ਪਈ ਆ ਤੇ ਲਗਭਗ ਇਨਕੁਆਇਰੀ ਲੱਗਦਾ ਚੌਵੀ ਤੋਂ ਅਠਤਾਲੀ ਘੰਟੇ ਜਾਂ ਹੋਰ ਵੀ, ਕਿਉਂਕਿ ਪ੍ਰਸ਼ਾਸਨ ਇਹਨੂੰ ਢਿੱਲੇ ਬਸਤੇ ਦੇ ਵਿੱਚ ਪਾ ਰਿਹਾ ਏ, ਕਿਉਂਕਿ ਦੂਜੀ ਪਾਰਟੀ ਨੇ ਇੱਕੋ ਇੱਕ ਗੱਲ ਕਹੀ ਆ ਕਿ ਸਾਡੀ ਪਹੁੰਚ ਬਹੁਤ ਆ, ਅਸੀਂ ਇਹ ਕੰਮ ਨਿੱਤ ਕਰਦੇ ਆ ਤੇ ਅੱਜ ਤੱਕ ਸਾਡੇ ਤੇ ਪਰਚਾ ਨਹੀਂ ਹੋਇਆ। ਮੈਂ ਪੁਲਿਸ ਪ੍ਰਸ਼ਾਸਨ ਕੋਲ ਇਹੋ ਮੰਗ ਕਰਦਾ ਕਿ ਜਿਹੜੇ ਐਸੇ ਗੁੰਡਾ ਅਨਸਰ ਆ, ਇਹਨਾਂ ਦੇ ਵਿਰੁੱਧ ਜਲਦ ਤੋਂ ਜਲਦ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਦਾ ਪਰਚਾ ਦਰਜ ਕੀਤਾ ਜਾਵੇ।
ਅੱਜ ਰਹਿਮਤ ਹਸਪਤਾਲ ਛੇਹਰਟਾ ਤੇ ਲਾਡ ਮੋਟਰ ਵਾਲਿਆਂ ਦਾ ਆਪਸ ਵਿੱਚ ਗੱਡੀਆਂ ਲਾਉਣ ਤੋਂ ਝਗੜਾ ਹੋਇਆ ਜੀ। ਇਹਨਾਂ ਦੋਨਾਂ ਦਾ ਜਿਹੜਾ ਝਗੜਾ ਹੋਇਆ ਦੋ ਕੁ ਵਜੇ ਦੇ ਕਰੀਬ ਹੋਇਆ ਜੀ, ਜਿਹਦੇ ਵਿੱਚ ਦੋਨਾਂ ਹੀ ਧਿਰਾਂ ਨੇ ਦਰਖਾਸਤਾਂ ਦਿੱਤੀਆਂ। ਹਾਂਜੀ, ਤੇ ਇਹ ਹੁਣ ਇਹਦੇ ਸੰਬੰਧੀ ਜਿਹੜੀ ਵੈਰੀਫਾਈ ਅਸੀਂ ਕਰ ਰਹੇ ਹਾਂ, ਜਿਹੜੀ ਵੀ ਧਿ- ਧਿਰ ਦੇ ਖਿਲਾਫ ਕੋਈ ਸਾਨੂੰ ਸਬੂਤ ਆਇਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਇੱਕ ਸੀਸੀਟੀਵੀ ਵੀ ਬੜੀ ਵਾਇਰਲ ਹੋਈ ਹੈ, ਹਸਪੀਟਲ ਵੱਲੋਂ ਗੁੰਡਾਗਰਦੀ ਦਿਖਾਈ ਗਈ, ਨੰਗੀਆਂ ਕਿਰਪਾਨਾਂ, ਪਿਸਟਲ ਲੈ ਕੇ ਆਏ ਗਏ।
ਕੋਈ ਨਹੀਂ, ਅਸੀਂ ਚੈੱਕ ਕਰ ਰਹੇ ਹਾਂ, ਕੋਈ ਗੱਲ ਨਹੀਂ, ਜਿਹੜਾ ਵੀ ਹੋਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਪਤਾ ਲੱਗਾ ਕਿ ਪਿਸਟਲ ਜਿਹੜਾ ਵਰਤਿਆ ਗਿਆ ਉਹ ਲਾਇਸੈਂਸ ਸੀ ਜਾਂ ਵਿਦਆਊਟ ਲਾਇਸੈਂਸ ਸੀ?
ਅਸੀਂ ਤਸਦੀਕ ਕਰ ਰਹੇ ਹਾਂ, ਤਸਦੀਕ ਕਰਕੇ ਜਿਹੜਾ ਵੀ ਆਊਗਾ ਸਾਹਮਣੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਤੇ ਲੱਗਦਾ ਹਸਪੀਟਲ ਵਾਲਿਆਂ ਨੇ ਜਿਹੜਾ ਹਸਪੀਟਲ ਵਾਲਾ ਕਰਕੇ ਹੋਇਆ।
ਤਸਦੀਕ ਕਰ ਰਹੇ ਹਾਂ ਜੀ, ਤਸਦੀਕ ਕਰਕੇ ਕਰਾਂਗੇ ਕਾਰਵਾਈ।
ਕੋਈ ਗ੍ਰਿਫਤਾਰੀ ਹੋਈ ਹੈ ਸਰ ਹੁਣ ਤੱਕ ਜੀ?
ਨਹੀਂ, ਤਸਦੀਕ ਕਰਕੇ ਕਾਰਵਾਈ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ।